ਜਿਹੜੀ ਆਹ ਮਿੱਟੀ ਆ ਨਾ, ਆਹ ਥਾਂ ਦੇ ਉੱਤੇ ਨਿਕਲਦਾ ਕੇਕੜਾ। ਹੁਣ ਤਾਂ ਜਦੋਂ ਪਾਣੀ ਆਉਂਦਾ ਚੜ੍ਹ ਕੇ ਤਾਂ ਪਾਣੀ ਉਹਨੂੰ ਮਗਰ ਹੀ ਲੈ ਜਾਂਦਾ ਬਹਾ ਕੇ ਜਾਂ ਥੱਲੇ ਵਾੜ ਦਿੰਦਾ। ਤਾਂ ਇੰਨਾ ਵੈਸਟ ਬੰਗਾਲ ਦੇ ਨਾਲ ਜਿਹੜੀਆਂ ਬੀਚਾਂ ਲੱਗਦੀਆਂ ਨੇ, ਉੱਥੇ ਇੰਨਾ ਮਤਲਬ ਸਮੁੰਦਰ ਆਪਦਾ ਖਰੂਦ ਨਹੀਂ ਪਾਉਂਦਾ ਜਿੰਨਾ ਉੜੀਸਾ ਦੇ ਵਿੱਚ ਰੌਲਾ ਪਾਉਂਦਾ। ਚਿੱਟਾ ਤੇ ਨੀਲਾ ਰੰਗ ਹੈਗਾ ਜੀ ਮਮਤਾ ਬਨਰਜੀ ਦਾ। ਆਹ ਦੇਖੋ ਟੀਐਮਸੀ ਪਾਰਟੀ ਵਾਲਿਆਂ ਦਾ ਇਹ ਪੁਲ ਨੂੰ ਰੰਗ ਕੀਤਾ ਹੋਇਆ। ਕੈਸੇ ਹੋ?
और कहाँ से आए हो?
ये दीदी का मोटरसाइकिल है।
मेरा है।
अच्छा, वो चिट्टा और नीला रंग है ना, दीदी का रंग। ਤੇ ਵੀ ਇਸ ਮੰਦਿਰ ਦਾ ਉਹਨਾਂ ਨੂੰ ਸੁਪਨਾ ਆਇਆ ਸੀ ਤੇ ਜਦੋਂ ਸੁਪਨਾ ਆਇਆ ਫਿਰ ਉਹਨਾਂ ਨੇ ਇਹ ਮੰਦਿਰ ਦਾ ਮਤਲਬ ਤੁਸੀਂ ਕਹਿ ਲਓ ਵੀ ਨਿਰਮਾਣ ਹੀ ਕਰਵਾਇਆ ਆਪਦੇ ਮਾਤਾ ਪਿਤਾ ਦੀ ਯਾਦ ਦੇ ਵਿੱਚ, ਤੇ ਬਾਹਰਲੇ ਪਾਸੇ ਉਹਨਾਂ ਦੇ ਦਾਦਾ ਜੀ ਦਾ ਨਾਮ ਵੀ ਲਿਖਿਆ ਹੋਇਆ। ਟਾਈਮ ਟਾਈਮ ਦੀ ਗੱਲ ਆ, ਕੱਲ੍ਹ ਦੇਖੋ ਕਿੰਨੇ ਆਲੀਸ਼ਾਨ ਹੋਟਲ ਦੇ ਵਿੱਚ, ਰਿਜ਼ੋਰਟ ਦੇ ਵਿੱਚ ਪਏ ਸੀ ਤੇ ਅੱਜ ਆਪਣਾ ਤੰਬੂ ਆਪਾਂ ਕੱਢ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਇਸ ਟਾਈਮ ਵੈਸਟ ਬੰਗਾਲ ਤੇ ਵੈਸਟ ਬੰਗਾਲ ਦੇ ਵਿੱਚ ਅੱਜ ਆਪਣਾ ਆਖਰੀ ਦਿਨ ਆ ਤੇ ਅੱਜ ਆਪਣੀ ਪੂਰੀ ਕੋਸ਼ਿਸ਼ ਰਹਿਣੀ ਆ ਵੀ ਆਪਾਂ ਉੜੀਸਾ ਦੇ ਵਿੱਚ ਐਂਟਰ ਕਰ ਜਾਈਏ। ਉੜੀਸਾ ਦਾ ਬਾਰਡਰ ਕੋਈ ਬੜਾ ਦੂਰ ਨਹੀਂ ਹੈਗਾ, ਪਰ ਜਿਹੜੀਆਂ ਥਾਵਾਂ ਆਪਾਂ ਦੇਖਦੇ ਜਾਣਾ ਨਾ ਹੌਲੀ ਹੌਲੀ, ਤਾਂ ਮੈਨੂੰ ਲੱਗਦਾ ਵੀ ਉੱਥੇ ਨਾ ਕਿਤੇ ਆਪਾਂ ਨੂੰ ਟਾਈਮ ਲੱਗ ਜੇ। ਪਰ ਮੇਰੀ ਕੋਸ਼ਿਸ਼ ਅੱਜ ਪੂਰੀ ਆ ਵੀ ਆਪਾਂ ਬਾਰਡਰ ਰਾਤ ਆ ਜਿਹੜੀ ਉਹ ਬਾਰਡਰ ਤੋਂ ਪਾਰ ਹੀ ਕੱਟਾਂਗੇ ਉੜੀਸਾ ਵਾਲੇ ਪਾਸੇ ਨੂੰ। ਉੜੀਸਾ ਸਟੇਟ ਵੀ ਇੱਕ ਬਹੁਤ ਵਧੀਆ ਸੋਹਣੀ ਤੇ ਹਿਸਟੋਰੀਕਲ ਸਟੇਟ ਆ, ਬਹੁਤ ਘੱਟ ਲੋਕਾਂ ਨੇ ਉਹਨੂੰ ਐਕਸਪਲੋਰ ਕੀਤਾ ਹੋਇਆ ਤੇ ਉੱਥੇ ਗੁਰੂ ਨਾਨਕ ਸਾਹਿਬ ਜੀ ਦੇ ਬਹੁਤ ਇਤਿਹਾਸਿਕ ਸਥਾਨ ਵੀ ਨੇ, ਹਿੰਦੂ ਧਰਮ ਵਾਲਿਆਂ ਦੇ ਬਹੁਤ ਵੱਡੇ ਵੱਡੇ ਇਤਿਹਾਸਿਕ ਸਥਾਨ ਨੇ। ਤੇ ਤੁਸੀਂ ਉਹਦਾ ਨਾਮ ਸੁਣਿਆ ਹੋਣਾ ਸਮਰਾਟ ਅਸ਼ੋਕ, ਅਸ਼ੋਕਾ ਦਾ ਗ੍ਰੇਟ ਜਿਹਨੂੰ ਕਹਿੰਦੇ ਹੁੰਦੇ ਸੀ। ਉਹਨੇ ਉਹਦਾ ਰਾਜ ਪੂਰੇ ਇੰਡੀਆ ਦੇ ਵਿੱਚ ਹੁੰਦਾ ਸੀ, ਉਹ ਅਫਗਾਨਿਸਤਾਨ ਬਾਰਡਰ ਤੱਕ ਲੱਗਦਾ ਹੁੰਦਾ ਸੀ। ਪਰ ਆਹ ਨਿੱਕੀ ਜਿਹੀ ਸਟੇਟ ਸੀ ਨਾ ਜਿਹੜੀ, ਇਹਦੇ ਕੋਲੋਂ ਉੜੀਸਾ ਨਹੀਂ ਜਿੱਤੀ ਗਈ ਸੀ। ਬਹੁਤ ਜ਼ੋਰ ਲਾਇਆ ਉਹਨੇ, ਪਹਿਲਾਂ ਉਹਦੇ ਪਿਓ ਨੇ ਜ਼ੋਰ ਲਾਇਆ, ਉਹ ਤੋਂ ਨਹੀਂ ਜਿੱਤੀ ਗਈ, ਫਿਰ ਉਹਨੇ ਆਪ ਜ਼ੋਰ ਲਾਇਆ, ਬਹੁਤ ਘਮਸਾਨ ਮਚਾਇਆ। ਇਹੋ ਜਿਹਾ ਯੁੱਧ ਹੋਇਆ ਨਾ ਅਸ਼ੋਕਾ ਦਾ ਕਲਿੰਗਾ ਦੇ ਨਾਲ, ਤੁਸੀਂ ਸੁਣਿਆ ਹੋਣਾ ਵਾਰ, ਉੜੀਸਾ ਦੇ ਵਿੱਚ ਹੋਇਆ ਸੀ। ਉਹ ਵੀ ਗੱਲਾਂ ਬਾਤਾਂ ਹਿਸਟਰੀ ਦੀਆਂ ਤੁਹਾਡੇ ਨਾਲ ਅੱਗੇ ਅੱਗੇ ਆਪਾਂ ਕਰਦੇ ਜਾਵਾਂਗੇ। ਫਿਲਹਾਲ ਜਿਹੜੀ ਜਗ੍ਹਾ ਦੇ ਉੱਤੇ ਆਪਾਂ ਰੁਕੇ ਹੋਏ ਆ ਨਾ, ਇਹਦਾ ਨਾਮ ਹੈਗਾ ਜੀ ਮੰਦਾਰਮਨੀ। ਮੰਦਾਰਮਨੀ ਦੇ ਵਿੱਚ ਕੱਲ੍ਹ ਜਦੋਂ ਮੈਂ ਰੁਕਿਆ ਤਾਂ ਮੈਂ ਕਿਤੇ ਬਾਹਰ ਗਿਆ ਨਹੀਂ, ਮੈਂ ਹੋਟਲ ਦੇ ਵਿੱਚ ਰੈਸਟ ਹੀ ਕੀਤਾ, ਆਰਾਮ ਕੀਤਾ ਤੇ ਰਿਜ਼ੋਰਟ ਦੀ ਵੀਡੀਓ ਬਣਾਈ ਸੀ। ਮੰਦਾਰਮਣੀ ਦੇ ਵਿੱਚ ਇੱਕ ਬੀਚ ਬਣੀ ਹੋਈ ਆ ਜਿਹਨੂੰ ਰੈੱਡ ਕਰੈਬ ਬੀਚ ਕਿਹਾ ਜਾਂਦਾ, ਉਹ ਬਹੁਤ ਜ਼ਿਆਦਾ ਫੇਮਸ ਆ। ਉਹਦੇ ਵਿੱਚ ਪਤਾ ਕੀ ਆ, ਕਹਿੰਦੇ ਜਦੋਂ ਸਮੁੰਦਰ ਦਾ ਪਾਣੀ ਆਉਂਦਾ ਨਾ, ਐਵੇਂ ਛੱਲ ਵੱਜਦੀ ਆ, ਤਾਂ ਉਹਦੇ ਵਿੱਚੋਂ ਕੇਕੜੇ ਨਿਕਲਦੇ ਨੇ, ਰੈੱਡ ਕਰੈਬਸ, ਲਾਲ ਰੰਗ ਦੇ ਕੇਪ ਕੇਕੜੇ ਨਿਕਲਦੇ ਨੇ ਤੇ ਉਹਦੀ ਜਦੋਂ ਛੱਲ ਐ ਵੱਜੀ ਪਾਣੀ ਦੀ, ਉਹ ਐਂ ਚਾਦਰ ਵਿਛ ਜਾਂਦੀ ਆ। ਸਭ ਤੋਂ ਟਰੈਵਲਰ ਹੈ ਨਾ ਜਿਹੜਾ, ਚਾਹੇ ਮੋਟਰਸਾਈਕਲ ਚਲਾਉਣ ਵਾਲਾ, ਚਾਹੇ ਸਾਈਕਲਾਂ 'ਤੇ ਜਾਣ ਵਾਲੇ, ਚਾਹੇ ਗੱਡੀਆਂ 'ਤੇ ਜਾਣ ਵਾਲੇ, ਜਿਹੜੇ ਵੀ ਟਰੈਵਲਰ ਨੇ, ਪਰ ਜਿਨ੍ਹਾਂ ਕੋਲ ਆਪਦਾ ਸਾਧਨ ਆ, ਚਾਹੇ ਸਾਈਕਲ, ਚਾਹੇ ਗੱਡੀ, ਚਾਹੇ ਮੋਟਰਸਾਈਕਲ, ਇਹਨਾਂ ਤਿੰਨਾਂ ਦੀ ਗੱਲ ਕਰ ਰਹੇ ਹਾਂ। ਜੇ ਕੋਈ ਬੱਸਾਂ 'ਚ ਘੁੰਮ ਰਿਹਾ, ਕੋਈ ਫਲਾਈਟਾਂ 'ਚ ਘੁੰਮ ਰਿਹਾ, ਉਹਨਾਂ ਦੀ ਗੱਲ ਨਹੀਂ। ਸਾਈਕਲ, ਮੋਟਰਸਾਈਕਲ ਤੇ ਗੱਡੀ, ਇਹਨਾਂ ਬੰਦਿਆਂ ਨੂੰ ਪੁੱਛ ਕੇ ਦੇਖਿਓ ਵੀ ਸਭ ਤੋਂ ਔਖਾ ਕੰਮ ਇਹਨਾਂ ਦਾ ਹੁੰਦਾ ਜੀ ਸਮਾਨ ਪੈਕ ਕਰਕੇ ਸਿਸਟਮੈਟਿਕਲੀ ਉਹਨੂੰ ਆਪਦੇ ਸਾਈਕਲ ਤੇ, ਮੋਟਰਸਾਈਕਲ ਤੇ, ਗੱਡੀ ਦੇ ਵਿੱਚ ਲੱਦਣਾ। ਸਭ ਤੋਂ ਔਖਾ ਕੰਮ ਹੁੰਦਾ ਇਹ। ਗੱਡੀ 'ਚ ਫੇਰ ਵੀ ਕੰਪਰੋਮਾਈਜ਼ ਹੋ ਜਾਂਦਾ, ਕਾਹਲੀ ਕਾਹਲੀ 'ਚ ਬੰਦਾ ਡਿੱਕੀ 'ਚ ਸਿੱਟਦੇ ਸਮਾਨ, ਪਰ ਸਾਈਕਲ ਜਾਂ ਮੋਟਰਸਾਈਕਲ ਤੇ ਤੁਹਾਨੂੰ ਸਿਸਟਮੈਟਿਕਲੀ ਰੱਖਣਾ ਪੈਣਾ, ਬੈਲੈਂਸ ਕਰਕੇ ਰੱਖਣਾ ਪੈਣਾ। ਇਹ ਨਹੀਂ ਵੀ ਇੱਕ ਪਾਸੇ ਦਸ ਕਿਲੋ ਪਾ ਲਿਆ ਤੇ ਇੱਕ ਪਾਸੇ ਪੰਜ ਕਿਲੋ ਪਾ ਲਿਆ, ਉਹ ਐਂ ਝੋਲ ਮਾਰਨ ਲੱਗ ਜਾਂਦਾ ਫਿਰ। ਤੇ ਆਪਦੀ ਲੁੱਕ ਦੇ ਵਿੱਚ ਵਾਪਸ ਆ ਗਏ ਆ। ਦੁਪਹਿਰ ਦਾ ਬਾਰਾਂ ਕੁ ਵਜੇ ਦਾ ਟਾਈਮ ਹੋ ਗਿਆ ਤੇ ਬਾਈ ਹੋਰਾਂ ਨੇ ਮੇਰੇ ਵਾਸਤੇ ਡੋਸਾ ਤਿਆਰ ਕੀਤਾ, ਕਿਉਂਕਿ ਆਪਾਂ ਹੈਗੇ ਮਾਤੜ, ਆਪਾਂ ਨੂੰ ਉਹੀ ਡੋਸਾ ਪਤਾ ਜਿਹੜਾ ਉਹ ਬੰਦ ਜਿਹਾ ਕਰਕੇ ਵਿੱਚ ਮਸਾਲਾ ਭਰ ਦਿੰਦੇ ਨੇ। ਇਹ ਬਾਈ ਹੋਰਾਂ ਨੇ ਨਵੇਂ ਤਰੀਕੇ ਨਾਲ ਸਪੈਸ਼ਲ ਮੇਰੇ ਵਾਸਤੇ ਤਿਆਰ ਕੀਤਾ। ये नया डोसा है या कोई इसका अलग से भी नाम है? कहीं कोई पूछे मेरे को, फिर मैं बोल सकता हूँ ये वाला डोसा ही मैंने खाया। ये कौन सा डोसा है?
मसाला चीज़ डोसा।
मसाला चीज़ डोसा। वो बंद वाला जो होता है वो और चीज़ होती है कोई?
हाँ, और भी चीज़ होती है।
अच्छा, ये कौन सा स्टाइल का है फिर ये?
पंजाबी स्टाइल।
पंजाबी स्टाइल का। ले भाई, पंजाबी स्टाइल का डोसा। पंजाब में वैसे डो अच्छा ठीक है, खाना वैसे ही है।
हाँ, ऐसी है।
ਠੀਕ ਹੈ, ਚਲੋ ਪੰਜਾਬੀ ਸਟਾਈਲ ਦਾ ਡੋਸਾ ਵੀ ਖਾ ਲਿਆ। ਸਾਊਥ ਇੰਡੀਆ ਇੰਡੀਆ ਵਾਲੇ ਪਾਸੇ ਆਪਣੀ ਸਲਾਹ ਹੈਗੀ ਆ, ਜੇ ਗਰਮੀ ਬਾਹਲੀ ਨਾ ਹੋਈ ਤਾਂ ਆਪਾਂ ਜ਼ਰੂਰ ਜਾਵਾਂਗੇ ਸਾਊਥ ਇੰਡੀਆ ਵੀ। ਬਾਕੀ ਹਜੇ ਪੰਦਰਾਂ ਦਿਨ ਆਪਾਂ ਉੜੀਸਾ ਘੁੰਮਾਂਗੇ, ਜਿਵੇਂ ਦਾ ਵੀ ਪਲਾਨ ਹੋਇਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਠੀਕ ਹੈ ਜੀ, thank you. ਖਾ ਲਈਏ ਹੁਣ ਡੋਸਾ। ਚਲੋ ਠੀਕ ਹੈ, ਓਕੇ ਓਕੇ ਜੀ। ਲੋ ਭਾਈ ਮਿੱਤਰੋ, ਆਖਰਕਾਰ ਵੈਸਟ ਬੰਗਾਲ ਚੋਂ ਬਾਹਰ ਨਿਕਲਣ ਦੀ ਘੜੀ ਆ ਗਈ ਆ। ਆਪਾਂ ਇੱਥੋਂ ਜਾਣਾ ਉੜੀਸਾ ਬਾਰਡਰ ਵਾਲੇ ਪਾਸੇ ਨੂੰ ਤੇ ਰਾਹ ਦੇ ਵਿੱਚ ਇੱਕ ਦੋ ਚੀਜ਼ਾਂ ਦੇਖਣੀਆਂ ਨੇ। ਇੱਕ ਰੈੱਡ ਕੇਕੜੇ ਵਾਲੀ ਬੀਚ ਤੁਹਾਨੂੰ ਮੈਂ ਦੱਸ ਕੇ ਹਟਿਆ ਤੇ ਇੱਕ ਦੀਘਾ ਬੀਚ। ਵੈਸੇ ਬੀਚਾਂ ਤੇ ਤਾਂ ਹੁਣ ਮੈਂ ਜਾ ਜਾ ਕੇ ਅੱਕ ਗਿਆ, ਥੱਕ ਗਿਆ, ਪਰ ਰੈੱਡ ਕਰੇਬ ਵਾਲੀ ਆਪਾਂ ਜਗ੍ਹਾ ਦੇਖ ਚੱਲੀਏ। ਕੀ ਪਤਾ ਕਿਸਮਤ ਹੋਵੇ ਆਪਾਂ ਨੂੰ ਕੇਕੜੇ ਵੀ ਦੇਖਣ ਨੂੰ ਮਿਲ ਜਾਣ, ਉਵੇਂ ਦੀ ਚਾਦਰ ਵਿਛੀ ਹੋਵੇ। ਤੇ ਉਹ ਦੋ ਬਾਈ ਮੇਰੇ ਨਾਲ ਚੱਲੇ ਨੇ, ਉਹ ਸਾਹਮਣੇ ਜਾ ਰਹੇ ਨੇ ਮੋਟਰਸਾਈਕਲ ਤੇ। ਉਹ ਮੈਨੂੰ ਉੜੀਸਾ ਵਾਲਾ ਬਾਰਡਰ ਕ੍ਰਾਸ ਕਰਾ ਕੇ ਆਉਣਗੇ, ਮਤਲਬ ਵੈਸਟ ਬੰਗਾਲ ਚੋਂ ਬਾਹਰ ਛੱਡ ਕੇ ਆਉਣਗੇ। ਤੇਲ ਵੀ ਮੁੱਕਣ ਵਾਲਾ ਯਾਰ, ਦੋ ਦਿਨ ਹੋ ਗਏ ਮੋਟਰਸਾਈਕਲ ਚਲਾਇਆ ਨਹੀਂ ਨਾ, ਅੱਜ ਚਲਾਇਆ ਤੇ ਅੱਜ ਐਂ ਜੇ ਲੱਗੀ ਜਾਂਦਾ ਵੀ ਪਤਾ ਹੀ ਨਹੀਂ ਕਿੰਨੇ ਦਿਨ ਹੋ ਗਏ ਮੋਟਰਸਾਈਕਲ ਚਲਾਏ ਨੂੰ, ਇੰਨਾ ਮਤਲਬ ਆਦਤ ਪੈ ਗਈ ਮੋਟਰਸਾਈਕਲ ਦੀ। ਲਓ ਜੀ, ਮੇਨ ਰੋਡ ਤੇ ਆ ਗਏ ਆ। ਦੀਘਾ ਹੈਗਾ ਅਠਾਰਾਂ ਕਿਲੋਮੀਟਰ, ਨਾਇਆ ਕਾਲੀ ਟੈਂਪਲ ਪਤਾ ਨਹੀਂ ਲੱਗਿਆ ਕਿੰਨੇ ਕਿਲੋਮੀਟਰ ਸੀ। ਇੱਥੇ ਲਿਖਿਆ ਹੋਇਆ ਜਲਦਾ ਬ੍ਰਿਜ। ਉੜੀਸਾ ਘੁੰਮਣ ਵਾਸਤੇ ਬਹੁਤ ਐਕਸਾਈਟ ਐਕਸਾਈਟਡ ਆ ਮੈਂ ਤੇ ਵੈਸਟ ਬੰਗਾਲ ਘੁੰਮਣ ਵਾਸਤੇ ਬਹੁਤ ਐਕਸਾਈਟਡ ਸੀ, ਕਿਉਂਕਿ ਵੈਸਟ ਬੰਗਾਲ ਨੂੰ ਸਿਰਫ ਆਪਾਂ ਕਲਕੱਤੇ ਕਰਕੇ ਹੀ ਜਾਣਦੇ ਆ ਮੇਨ ਤਾਂ, ਪਰ ਆਪਾਂ ਸਾਰਾ ਲਗਭਗ ਘੁੰਮ ਲਿਆ। ਪਰ ਸਹੀ ਗੱਲ ਆ ਵੀ ਜਿੰਨਾ ਜੀ ਮੇਰਾ ਕਲਕੱਤੇ 'ਚ ਲੱਗਿਆ ਉਨਾ ਜੀ ਕਿਤੇ ਨਹੀਂ ਲੱਗਿਆ।
ਕਲਕੱਤਾ ਹੀ ਮੇਨ ਡੈਸਟੀਨੇਸ਼ਨ ਸੀ। ਅਗਲਾ ਕਹੇ ਤੁਸੀਂ ਦੇਖੋ ਹੁਣ ਵੈਸਟ ਬੰਗਾਲ ਦੇ ਵਿੱਚ ਦਾਰਜਲਿੰਗ ਵੀ ਆ, ਮੈਂ ਦਾਰਜਲਿੰਗ ਗਿਆ ਨਹੀਂ, ਫਿਰ ਵੀ ਮੈਨੂੰ ਇੰਨਾ ਲੋਕਾਂ ਨੇ ਕੋਈ ਮੈਸੇਜ ਕਮੈਂਟ ਨਹੀਂ ਕੀਤਾ ਵੀ ਤੁਸੀਂ ਦਾਰਜਲਿੰਗ ਕਿਉਂ ਨਹੀਂ ਗਏ। ਪਰ ਵੈਸਟ ਬੰਗਾਲ ਆ ਕੇ ਜੇ ਮੈਂ ਕਲਕੱਤੇ ਨਾ ਜਾਂਦਾ ਫਿਰ ਮੈਨੂੰ ਦੋ ਸੌ ਪਰਸੈਂਟ ਪਤਾ ਸੀ ਬਾਈ ਕਲਕੱਤਾ ਜਾਣਾ ਸੀ ਤੁਸੀਂ, ਕਲਕੱਤਾ ਦੇਖਣ ਵਾਲੀ ਜਗ੍ਹਾ ਸੀ। ਫਿਰ ਵੀ ਕਲਕੱਤੇ ਦੇ ਵਿੱਚ ਮੈਂ ਇੱਕ ਦੋ ਚੀਜ਼ਾਂ ਛੱਡਤੀਆਂ, ਹਾਵੜਾ ਬ੍ਰਿਜ ਨਹੀਂ ਆਪਾਂ ਗਏ ਹੈਂ, ਇੱਕ ਦੋ ਮਿਊਜ਼ੀਅਮ ਦੇਖਣ ਵਾਲੇ ਸੀ ਉਹ ਨਹੀਂ ਗਏ ਆਪਾਂ। ਏਸ਼ੀਆ ਦੀ ਸਭ ਤੋਂ ਵੱਡੀ ਫੁੱਲਾਂ ਦੀ ਮਾਰਕੀਟ ਵੀ ਕਲਕੱਤੇ ਦੇ ਵਿੱਚ ਹੀ ਆ। ਤਾਂ ਕੁਛ ਕੁ ਚੀਜ਼ਾਂ ਆਪਾਂ ਛੱਡਤੀਆਂ, ਅਗਲੇ ਅਗਲੇ ਟਾਈਮ ਵਾਸਤੇ ਆਪਾਂ ਜ਼ਰੂਰ ਆਵਾਂਗੇ। ਇੱਕ ਵਾਰੀ ਜੀ ਨਾ ਮਾਂਜਾ ਫੇਰ ਕੇ ਜਾਈਏ ਇਹਨੂੰ, ਅਗਲੀ ਵਾਰੀ ਜ਼ਰੂਰ ਦੇਖਾਂਗੇ ਜਦੋਂ ਆਵਾਂਗੇ। ਰੀਜ਼ਨ ਛੱਡ ਕੇ ਜਾਂਦੇ ਹੁੰਦੇ ਆ ਵੀ ਕਿਉਂ ਆਈਏ ਹੁਣ ਅਗਲੀ ਵਾਰੀ। ਜਿਵੇਂ ਉੜੀਸਾ ਸੀ, ਅਸੀਂ ਦੋ ਵਾਰੀ ਇੰਡੀਆ ਘੁੰਮ ਲਿਆ ਲਗਭਗ, ਫਿਰ ਵੀ ਅਸੀਂ ਉੜੀਸਾ ਨਹੀਂ ਗਏ, ਤਾਂ ਕਰਕੇ ਕਿ ਇੱਧਰਲੇ ਪਾਸੇ ਆਉਣ ਦਾ ਇੱਕ ਰੀਜ਼ਨ ਬਣ ਗਿਆ ਵੀ ਉੜੀਸਾ ਵੀ ਜਾਏ ਨਾਲੇ ਵੈਸਟ ਬੰਗਾਲ ਘੁੰਮ ਆਏ। ਉਹ ਦੇਖੋ ਯਾਰ ਸਾਹਮਣੇ ਮੋਟਰਸਾਈਕਲ ਲਿਜਾ ਕੇ ਬੰਦਾ ਸਿੱਧਾ ਹੀ ਲਾਹ ਦੇ ਵਿੱਚ। ਪਰ ਐਂ ਚੀਜ਼ ਇੱਥੇ ਵਧੀਆ ਵੀ ਸੜਕ ਦੇ ਕਿਨਾਰੇ ਤੇ ਸਮੁੰਦਰ ਆ, ਬੀਚ ਆ, ਵੀ ਮੋਟਰਸਾਈਕਲ ਆਰਾਮ ਨਾਲ ਆ ਜਾਂਦਾ। ਆਪਾਂ ਨੂੰ ਉੱਥੇ ਵੀ ਅੰਡੇਮਾਨ 'ਚ ਵੀ ਦੇਖਣ ਨੂੰ ਮਿਲੀ ਸੀ ਸੇਮ ਚੀਜ਼। ਜਦੋਂ ਗੂਗਲ ਤੇ ਆਪਾਂ ਮੰਦਾਰਮਣੀ ਦੀਆਂ ਫੋਟੋਆਂ ਸਰਚ ਮਾਰਦੇ ਆ ਨਾ, ਤਾਂ ਆਹ ਵਾਲਾ ਰੋਡ ਜ਼ਰੂਰ ਨਿਕਲਦਾ। ਹੁਣ ਤਾਂ ਆਪਾਂ ਸਮੁੰਦਰ ਦੇ ਨਾਲ ਨਾਲ ਹੀ ਸਫ਼ਰ ਕਰਨਾ, ਤੇ ਸਮੁੰਦਰ ਦੇ ਨਾਲ ਨਾਲ ਕਦੇ ਵੀ ਠੰਡ ਨਹੀਂ ਹੁੰਦੀ। ਬਾਈ, ਤੇਈ, ਪੱਚੀ ਡਿਗਰੀ ਟੈਂਪਰੇਚਰ ਜਾ ਵੜਦਾ ਇੱਥੇ। ਉਹਦੇ ਕਿੱਡੀ ਛੱਲ ਦੇਖੀ। ਜੇ ਅੱਜ ਦੀ ਡੇਟ 'ਚ ਗੱਲ ਕਰੀਏ ਨਾ, ਤਾਂ ਅੱਜ ਹੈਗਾ ਟੈਂਪਰੇਚਰ ਇੱਥੇ ਤੀਹ ਡਿਗਰੀ।
ये चला जाएगा ना वो बाली में वो लाल।
अच्छा, इसी बीच में होता है वो। अच्छा ठीक है, आगे थोड़ा है खड़ने की जगह या ऐसे ऐसे रोड ही जाएगा? हाँ, ਇਹੀ ਅਸਲ ਦੇ ਵਿੱਚੋਂ ਬੀਚ ਆ। ਹਾਂਜੀ,
अभी समुद्र का पानी बढ़ रहा है ना, का टाइम है, हाई टेक हो रहा है,
अच्छा समुद्र का, अच्छा हाई टाइड हो रहा है, ठीक है।
लाल कलर ये इसी में निकलेगा।
अच्छा इसी में निकलता है, ਠੀਕ ਹੈ। ਬਾਈ ਨੇ ਦੱਸਿਆ ਵੀ ਹੁਣ ਇੱਥੇ ਪਾਣੀ ਥੋੜ੍ਹਾ ਜਿਹਾ ਸਮੁੰਦਰ ਦਾ ਚੜ੍ਹਿਆ ਹੋਇਆ, ਉਹ ਦੇਖੋ ਵੱਡੀਆਂ ਵੱਡੀਆਂ ਛੱਲਾਂ ਆ ਰਹੀਆਂ ਨੇ, ਤਾਂ ਕਰਕੇ ਕੇਕੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲ ਸਕਦਾ। ਹੁਣ ਜਦੋਂ ਇਹ ਪਾਣੀ ਪਿੱਛੇ ਚਲਾ ਜਾਂਦਾ ਤਾਂ ਉਦੋਂ ਜਿੱਥੇ ਆਹ ਪਾਣੀ ਖੜਾ ਹੋਣਾ ਪੱਥਰਾਂ ਤੋਂ ਪਾਰ, ਇੱਥੇ ਚਾਦਰ ਵਿਛ ਜਾਂਦੀ ਆ ਰੈੱਡ ਕੇਕੜਿਆਂ ਦੀ। ਅੱਗੇ ਇਹ ਤਾਜਪੁਰ ਵਾਲੀ ਬੀਚ ਆ ਜੀ, ਇਸ ਤੋਂ ਬਾਅਦ ਸ਼ੰਕਰਪੁਰ ਆਊਗਾ, ਫਿਰ ਦੀਘਾ ਆਊਗਾ। ਦੀਘਾ ਦੀਆਂ ਬੀਚਾਂ ਹੀ ਬਹੁਤ ਫੇਮਸ ਨੇ। ਇਹ ਆ ਜੀ ਤਾਜਪੁਰ ਵਾਲੀ ਬੀਚ, ਇੱਥੇ ਖੜ੍ਹ ਕੇ ਲੋਕ ਆਨੰਦ ਲੈਂਦੇ ਨੇ।
ਉਹ ਸਾਹਮਣੇ ਆਪਾਂ ਤੁਹਾਨੂੰ ਉੱਥੇ ਤੱਕ ਜਾ ਕੇ ਦਿਖਾ ਕੇ ਲੈ ਕੇ ਆਉਣਾ ਵੀ ਪਾਣੀ ਬੜਾ ਜ਼ਿਆਦਾ ਚੜ੍ਹਿਆ ਹੋਇਆ ਅੱਜ ਯਾਰ, ਤਾਂ ਕਰਕੇ ਫਿਰ ਕੇਕੜੇ ਦੇਖਣ ਨੂੰ ਨਹੀਂ ਮਿਲ ਸਕਦੇ ਅੱਜ। ਬਾਈ ਕਹਿੰਦਾ तो वहाँ पे आते हैं केकड़े, वो सामने वाली जगह पे।
हाँ, अभी पानी का वजह से ना अभी निकल नहीं रहा, जब पानी अच्छा कम हो जाएगा तब वो निकलता है बालू के अंदर से।
हाँ, अच्छा, तब निकलता है बालू के अंदर से। ठीक है। ਪਾਣੀ ਥੋੜਾ ਹਾਈ ਟਾਈਡ ਹੈ ਅੱਜ। ਜਿਹੜੀ ਆਹ ਮਿੱਟੀ ਆ ਨਾ, ਆਹ ਥਾਂ ਦੇ ਉੱਤੇ ਨਿਕਲਦਾ ਕੇਕੜਾ। ਹੁਣ ਤਾਂ ਜਦੋਂ ਪਾਣੀ ਆਉਂਦਾ ਚੜ੍ਹ ਕੇ ਤਾਂ ਪਾਣੀ ਉਹਨੂੰ ਮਗਰ ਹੀ ਲੈ ਜਾਂਦਾ ਬਹਾ ਕੇ ਜਾਂ ਥੱਲੇ ਵਾੜ ਦਿੰਦਾ। ਆਹ ਦੇਖੋ ਯਾਰ ਪਾਣੀ ਕਿੰਨਾ ਚੜ੍ਹਿਆ ਹੋਇਆ। ਇੱਕ ਮੈਨੂੰ ਇਹ ਵੀ ਸੁਣਨ ਦੇ ਵਿੱਚ ਆਇਆ ਬਈ ਜਿਹੜਾ ਸਮੁੰਦਰ, ਓਏ ਹੋਏ ਹੋਏ ਹੋਏ, ਜਿਹੜਾ ਸਮੁੰਦਰ ਖੌਰੂ ਉੜੀਸਾ ਵਾਲੇ ਪਾਸੇ ਪਾਉਂਦਾ, ਤਾਂ ਇੰਨਾ ਵੈਸਟ ਬੰਗਾਲ ਦੇ ਨਾਲ ਜਿਹੜੀਆਂ ਬੀਚਾਂ ਲੱਗਦੀਆਂ ਨੇ ਉੱਥੇ ਇੰਨਾ ਮਤਲਬ ਸਮੁੰਦਰ ਆਪਦਾ ਖਰੂਦ ਨਹੀਂ ਪਾਉਂਦਾ ਜਿੰਨਾ ਉੜੀਸਾ ਦੇ ਵਿੱਚ ਰੌਲਾ ਪਾਉਂਦਾ। ਆਹ ਦੇਖੋ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਤੱਕ ਪਾਣੀ ਆਰਾਮ ਨਾਲ ਚੜ੍ਹਦਾ ਹੋਊਗਾ, ਕਿੰਨਾ ਪਾਣੀ ਵੱਧ ਜਾਂਦਾ ਹੋਣਾ ਉਦੋਂ। ਪਹਿਲਾਂ ਹੀ ਮੈਨੂੰ ਡਰਾ ਡਰੂ ਦਿੱਤਾ, ਕਹਿੰਦੇ ਉੜੀਸਾ ਦੇ ਵਿੱਚ ਭਾਈ ਸਮੁੰਦਰ ਰੌਲਾ ਬਹੁਤ ਪਾਉਂਦਾ, ਸ਼ਾਂਤ ਨਹੀਂ ਹੈਗਾ, ਚੜ੍ਹ ਕੇ ਰਹਿੰਦਾ ਇਹ, ਮਤਲਬ ਖਤਰਨਾਕ ਆ। ਆਹ ਪੱਥਰ ਜੇ ਪਏ ਨੇ ਤਿੰਨ ਤਿੰਨ ਲੱਤਾਂ ਵਾਲੇ। ਚਲੋ ਚੱਲੀਏ ਪਿੱਛੇ ਨੂੰ। ਦੀਘਾ ਮੋਹਨਾ ਸਾਢੇ ਅੱਠ ਕਿਲੋਮੀਟਰ, ਉੜੀਸਾ ਬਾਰਡਰ ਹੈਗਾ ਜੀ ਤੇਰਾਂ ਕਿਲੋਮੀਟਰ, ਕੌਂਟਾਈ ਛੱਤੀ। ਆਪਾਂ ਬਸ ਤੇਰਾਂ ਕਿਲੋਮੀਟਰ ਜਾ ਕੇ ਉੜੀਸਾ ਦਾ ਬਾਰਡਰ ਕ੍ਰਾਸ ਕਰ ਜਾਣਾ।
ये शंकरपुर मोहन है, थोड़ा आगे।
ਅੱਛਾ ਠੀਕ ਹੈ। ਆਹ ਦੇਖੋ ਸਾਹਮਣੇ ਸ਼ਿਪ ਖੜੇ ਨੇ, ਰੇਤੇ 'ਚ ਖੜੇ ਨੇ, ਕਿਸੇ ਟਾਈਮ ਵਧੀਆ ਚੱਲਦੇ ਹੋਣਗੇ ਇਹ। ਹੁਣ ਤਾਂ ਕਮਰਾ ਬਣਿਆ ਹੋਇਆ ਉਹਦੇ ਵਿੱਚ ਬਾਈ ਰਹਿੰਦਾ ਕੋਈ। ਆਹ ਵੀ ਚੀਜ਼ ਵਧੀਆ ਹਨਾ। ਕਦੇ ਐਂ ਕਰਾਂਗੇ ਸ਼ਿਪ ਦੇ ਕੰਢੇ ਤੇ, ਸਮੁੰਦਰ ਦੇ ਕੰਢੇ ਤੇ ਕਦੇ ਸ਼ਿਪ ਖੜਾ ਹੋਇਆ ਨਾ, ਸ਼ਿਪ 'ਚ ਟੈਂਟ ਗੱਡ ਦੇਣਾ। ਬਹੁਤ ਖੜੀਆਂ ਨੇ ਯਾਰ, ਇਹ ਤਾਂ ਮੈਂ ਦੋ ਕੁ ਦੇਖੀਆਂ ਨੇ। ਉਹ ਦੇਖੋ ਸਾਹਮਣੇ ਕਿੰਨੀਆਂ ਖੜੀਆਂ ਨੇ, ਉਹਦੇ ਵਿੱਚ ਲੋਕਾਂ ਨੇ ਆਪਦਾ ਰੈਣ ਬਸੇਰਾ ਕਰ ਰੱਖਿਆ। ਸਮੁੰਦਰ 'ਚ ਤਾਂ ਇਹਨੂੰ ਹੁਣ ਕਿਹੜਾ ਖਿੱਚ ਕੇ ਲਿਜਾਊਗਾ। ਉਹ ਦੇ ਇਹ ਹੈਗਾ ਜੀ ਸਾਰਾ ਸ਼ੰਕਰਪੁਰ। ਹੁਣ ਆਪਾਂ ਇੱਥੋਂ ਦੀਘਾ ਜਾਵਾਂਗੇ ਅੱਠ ਕਿਲੋਮੀਟਰ ਦੇ ਨੇੜੇ ਤੇੜੇ। ਕਿੰਨੀਆਂ ਸੋਹਣੀਆਂ ਮੂਰਤੀਆਂ ਬਣਾਈਆਂ ਨੇ, ਸਕੂਲ ਚੱਲੀਆਂ ਨੇ ਕੁੜੀਆਂ। ਕੰਜਰ ਤਾਂ ਕੋਈ ਬਾਂਹ ਤੋੜ ਗਿਆ ਕੁੜੀ ਦੀ ਉਧਰ, ਬੁੱਤ ਦੀ ਇੱਥੇ ਬਾਂਹ ਹੀ ਨਹੀਂ ਹੈਗੀ। ਆਹ ਜਿਹੜਾ ਰੰਗ ਤੁਸੀਂ ਦੇਖ ਰਹੇ ਹੋ ਨਾ, ਇਹ ਹੁਣ ਜਦੋਂ ਆਪਾਂ ਉੜੀਸਾ 'ਚ ਐਂਟਰ ਕਰ ਜਾਂਗੇ ਤੁਹਾਨੂੰ ਆਹ ਚਿੱਟਾ ਤੇ ਨੀਲਾ ਰੰਗ ਦੇਖਣ ਨੂੰ ਨਹੀਂ ਮਿਲਣਾ। ਚਿੱਟਾ ਤੇ ਨੀਲਾ ਰੰਗ ਹੈਗਾ ਜੀ ਮਮਤਾ ਬਨਰਜੀ ਦਾ। ਆਹ ਦੇਖੋ ਟੀ ਐਮ ਸੀ ਪਾਰਟੀ ਵਾਲਿਆਂ ਦਾ ਇਹ ਪੁਲ ਨੂੰ ਰੰਗ ਕੀਤਾ ਹੋਇਆ। ਹੁਣ ਜਦੋਂ ਕਿਤੇ ਮੇਰੀ ਅੱਖ ਦੇ ਵਿੱਚ ਚਿੱਟਾ ਤੇ ਨੀਲਾ ਰੰਗ ਆਉਂਦਾ, ਮੈਨੂੰ ਮਮਤਾ ਬਨਰਜੀ ਯਾਦ ਆ ਜਾਂਦੀ ਹੈ। ਤੇ ਮਮਤਾ ਬਨਰਜੀ ਜਿੱਡੀ ਵੱਡੀ ਮਰਜ਼ੀ ਉਮਰ ਦੀ ਹੋਵੇ, ਸਾਰੇ ਉਹਨੂੰ ਦੀਦੀ ਕਹਿੰਦੇ ਨੇ।
ਆ ਵੀ ਮੂਰਤੀਆਂ ਬਣਾਈਆਂ ਹੋਈਆਂ ਨੇ। ਮੂਰਤੀਆਂ ਵੈਸਟ ਬੰਗਾਲ ਦੇ ਵਿੱਚ ਕ੍ਰਿਸ਼ਨਾ ਨਗਰ ਦੀਆਂ ਮੂਰਤੀਆਂ ਵਰਲਡ ਫੇਮਸ ਨੇ। ਉੱਥੇ ਤਿਆਰ ਹੋਈਆਂ ਮੂਰਤੀਆਂ ਦੇ ਐਗਜ਼ੀਬਿਸ਼ਨ ਬਹੁਤ ਦੂਰ ਦੂਰ ਤੱਕ ਲੱਗਦੇ ਨੇ। ਆ ਆ ਸਾਰਾ ਏਰੀਆ ਨਾ ਜਿੱਥੇ ਉਹ ਮੁੰਡੇ ਖੇਡੀ ਜਾਂਦੇ ਨੇ, ਨੈੱਟ ਲਾ ਰੱਖਿਆ ਉਹਨਾਂ ਨੇ, ਸਾਰਾ ਸਮੁੰਦਰ ਵਾਲਾ ਏਰੀਆ। ਇਧਰਲੇ ਪਾਸੇ ਹਾਈ ਟਾਈਡ ਘੱਟ ਆ, ਮਤਲਬ ਲੋ ਟਾਈਡ ਆ ਇੱਧਰ, ਸਮੁੰਦਰ ਬਹੁਤ ਪਿੱਛੇ ਤੱਕ ਗਿਆ ਹੋਇਆ। ਜੇ ਐਵੇਂ ਦੀ ਸੇਮ ਚੀਜ਼ ਉੱਥੇ ਹੁੰਦੀ ਫਿਰ ਉੱਥੇ ਆਪਾਂ ਨੂੰ ਕੇਕੜੇ ਦੇਖਣ ਨੂੰ ਮਿਲਦੇ। ਬਾਕੀ ਹੌਲੀ ਹੌਲੀ ਉੜੀਸਾ ਨੂੰ ਵਧ ਰਹੇ ਆ। ਉੜੀਸਾ ਜਾਣ ਵਾਸਤੇ ਮੈਂ ਬਹੁਤ ਐਕਸਾਈਟਡ ਆ। ਪਹਿਲੀ ਵਾਰੀ ਮੈਨੂੰ ਇਹ ਲੱਗ ਰਿਹਾ ਵੀ ਕੋਈ ਐਸੀ ਸਟੇਟ ਦੇ ਵਿੱਚ ਚੱਲੇ ਆ ਜਿੱਥੇ ਦੇਖਦੇ ਆ ਮੇਰਾ ਐਕਸਪੀਰੀਅੰਸ ਕਿਵੇਂ ਦਾ ਰਹਿੰਦਾ। ਆਹ ਦੇਖੋ ਸਾਹਮਣੇ ਵੀ ਜਿਹੜੀਆਂ ਆਹ ਬਾਉਂਡਰੀਆਂ ਬਣਾਈਆਂ ਹੋਈਆਂ ਨੇ ਪਾਰਕ ਦੀਆਂ, ਦੇਖੋ ਨੀਲਾ ਤੇ ਚਿੱਟਾ ਰੰਗ। ਇਧਰਲੇ ਪਾਸੇ ਤੁਸੀਂ ਦੇਖੋ ਪਾਰਕ ਦੀ ਬਾਉਂਡਰੀ, ਗ੍ਰਿਲਾਂ ਲੱਗੀਆਂ ਹੋਈਆਂ ਲੋਹੇ ਦੀਆਂ, ਚਿੱਟਾ ਤੇ ਨੀਲਾ ਰੰਗ। ਉਹ ਸਾਹਮਣੇ ਧੋਤੀਆਂ ਸੁੱਕਣੇ ਪਾਈਆਂ ਨੇ, ਚਿੱਟਾ ਤੇ ਨੀਲਾ ਰੰਗ। ਹੁਣ ਤਾਂ ਮੈਨੂੰ ਸਾਰਾ ਕੁਝ ਹੀ ਨੀਲਾ ਨੀਲਾ ਲੱਗਣ ਲੱਗ ਗਿਆ, ਕਿਤੇ ਮੇਰੇ ਅੱਖਾਂ 'ਚ ਨੀਲਾ ਮੋਤੀਆ ਉਤਰਿਆ ਵੇ। ਸੱਚੀ ਗੱਲ ਆ ਯਾਰ, ਮੈਨੂੰ ਤਾਂ ਐਸ ਬੀ ਆਈ ਬੈਂਕ ਵੀ ਹੁਣ ਉਵੇਂ ਦੇ ਲੱਗ ਰਿਹਾ, ਸਰਦਾਈ ਤੇ ਨੀਲਾ ਜਿਹਾ। ਪਰ ਇਹ ਕਿਹਾ ਵੀ ਜੇ ਕੋਈ ਮਮਤਾ ਬੈਨਰਜੀ ਵਾਲਾ ਰੰਗ ਆਪਦੇ ਘਰ ਨੂੰ ਕਰਾਉਂਦਾ ਨਾ, ਤਾਂ ਉਹਨੂੰ ਕਹਿੰਦੇ ਟੈਕਸ ਦੇ ਵਿੱਚ ਛੂਟ ਮਿਲਦੀ ਆ। ਪਤਾ ਨਹੀਂ ਟੈਕਸ ਮਾਫ ਆ, ਐਵੇਂ ਮੈਂ ਮਾਫ ਤਾਂ ਨਹੀਂ ਹੋਣਾ, ਐਡੀ ਗੱਲ ਤਾਂ ਨਹੀਂ, ਪਰ ਛੂਟ ਜ਼ਰੂਰ ਮਿਲਦੀ ਹੋਣੀ। ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਚਿੱਟਾ ਨੀਲਾ। ਆਹ ਫੁੱਟਪਾਥ ਦੇਖੋ, ਚਿੱਟਾ ਨੀਲਾ, ਉਹ ਸਾਹਮਣੇ ਚਿੱਟਾ ਨੀਲਾ, ਇੱਧਰ ਸਾਹਮਣੇ ਚਿੱਟਾ ਨੀਲਾ। ਹੁਣ ਮੈਂ ਤੁਹਾਨੂੰ ਬਿਲਡਿੰਗ ਵੀ ਦਿਖਾਉਣਾ, ਕੋਈ ਹੋਟਲ ਆ, ਪਤਾ ਨਹੀਂ ਕਿਸੇ ਦਾ ਘਰ ਆ, ਜਿਹਨੇ ਚਿੱਟਾ ਨੀਲਾ ਰੰਗ ਕਰ ਰੱਖਿਆ। ਉਹ ਸੀ ਉੱਪਰ ਦੇਖੋ ਚਿੱਟਾ ਨੀਲਾ, ਛੂਟ ਛਾਟ ਲਈ ਹੋਣੀ ਇਹਨਾਂ ਨੇ। ਆਹ ਦੇਖੋ ਚਿੱਟਾ ਨੀਲਾ। ਉਹ ਯਾਰ ਕਿੱਡਾ ਸੋਹਣਾ ਮੰਦਿਰ ਬਣਿਆ ਹੋਇਆ।
और जो पुरी का जो मंदिर हो रहा है ना, वही मंदिर हो रहा है पुरी का।
ਹਾਂਜੀ,
पुरी का जो जगन्नाथ बाबा का जो मंदिर है यहाँ हो रहा है।
ਧੀਰੇ ਕਰਨਾ, ਧੀਰੇ ਕਰਨਾ ਥੋੜਾ। ਇਹ ਸਾਹਮਣੇ ਮੰਦਿਰ ਬਣ ਰਿਹਾ, जो पुरी का जो पुरी का मंदिर है ये उस
ना हाँ हाँ, वही मंदिर यहाँ बन रहा है।
वही मंदिर इधर दीदी बना रहा है।
नया बना रहा है।
हाँ ना ना एकदम नया, अभी भी कंप्लीट नहीं हुआ सर।
अच्छा, हाँ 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 हाँ,
सेम जैसा वो पूरी पूरी सेम।
जैसा सेम वहां पे बना है वैसा बन रहा है यहाँ पे, पर ऐतिहासिक तो वो वाला है ना, हिस्टोरिकल तो वो वाला है।
जगन्नाथ धाम।
ठीक है, ये जगन्नाथ धाम बन रहा है। ठीक है जी, बहुत सोहना बना है। अभी कंप्लीट नहीं हुआ है ना? कब से बन रहा है ये?
वो तो तीन तीन दो तीन साल हो गया।
दो तीन साल हो गया। दीदी बना रहा है। चलो ठीक है, अच्छा है।
ये प्रॉपर दीघा जो बोलता है, यही है प्रॉपर दीघा।
कौन सा? अच्छा, वो दीघा, ये वाला प्लेस है। हाँ जी।
ये ओल्ड दीघा, ये इसके बाद आएगा न्यू दीघा।
अच्छा, ये नीला चिट्टा रंग ये दीदी का रंग है, कलर है ना, दीदी का कलर है ना।
हाँ हाँ हाँ,
हाँ हाँ, दीदी का बोर्ड लगा है।
दीदी दीदी का बोर्ड है ये।
ਚਲੋ ਠੀਕ ਹੈ। ਬਾਈ ਨੇ ਦੱਸਿਆ ਵੀ ਇਹ ਹਜੇ ਮੰਦਿਰ ਬਣ ਕੇ ਕੰਪਲੀਟ ਨਹੀਂ ਹੋਇਆ, ਪਰ ਇਹਨੂੰ ਦੋ ਤਿੰਨ ਸਾਲ ਹੋ ਗਏ ਬਣਦੇ ਨੂੰ। ਜਿਹੜਾ ਜਗਨਨਾਥਪੁਰੀ ਦੇ ਵਿੱਚ ਧਾਮ ਬਣਿਆ ਹੋਇਆ, ਉਹਦੀ ਕਾਪੀ ਮਤਲਬ ਇੱਥੇ ਬਣਾਈ ਜਾ ਰਹੀ ਆ, ਪਰ ਉਹ ਹਿਸਟੋਰੀਕਲ ਆ, ਉਸ ਥਾਂ ਦੀ, ਉਸ ਧਾਮ ਧਾਮ ਦੀ ਆਪ ਦੀ ਮਹੱਤਤਾ ਹਨਾ। ਪਰ ਇਹ ਜਸਟ ਇੱਕ ਕਾਪੀ ਬਣਾ ਕੇ ਮਤਲਬ ਸੋਹਣਾ ਮੰਦਿਰ ਬਣਾਇਆ ਜਾ ਰਿਹਾ, ਸੋਹਣੀ ਬਿਲਡਿੰਗ ਇਮਾਰਤ ਬਣਾਈ ਜਾ ਰਹੀ ਹੈ, ਤੁਸੀਂ ਇਹ ਕਹਿ ਲਓ। ਪਰ ਜਿਹੜੀ ਇਤਿਹਾਸਿਕ ਮਹੱਤਤਾ ਹਿੰਦੂ ਧਰਮ ਵਾਲਿਆਂ ਵਾਸਤੇ ਉਸ ਮੰਦਿਰ ਦੀ ਆ, ਤਾਂ ਉਹ ਇੱਥੇ ਨਹੀਂ ਹੋ ਸਕਦੀ। ਉਹ ਸਾਹਮਣੇ ਟੂਟੀ ਚੋਂ ਪਾਣੀ ਚੱਲੀ ਜਾਂਦਾ, ਮਤਲਬ ਸ਼ੋਅ ਪੀਸ ਵਾਲੀ ਵੱਡੀ ਸਾਰੀ ਟੂਟੀ ਲਾਈ ਆ। ਕਰੋ ਉੱਪਰ ਕਰੋ, ਦਿਖ ਨਹੀਂ ਰਹਾ ਕੌਣ ਹੈ।
आ गया।
कैसे हो?
और कहाँ से आए हो?
ये दीदी का मोटरसाइकिल है।
मेरा है।
अच्छा, वो चीटा और नीला रंग है ना, दीदी का रंग।
नहीं, दीदी का रंग नहीं है, मेरा ब्लू कलर फेवरेट है वैसे।
अच्छा, तेरा ब्लू फेवरेट है, चलो ठीक है।
कहाँ से आए हो?
पंजाब से।
पंजाब।
हाँ, अरे यार,
अरे ठीक है, चलो।
हाँ ठीक है जी, ओके thank you. भाई जी ने ਦੱਸਿਆ वो बॉर्डर अभी पीछे निकल के गया है, बॉर्डर पीछे गया था। ठीक है ठीक है। ਬਾਈ ਕਹਿੰਦਾ ਉੜੀਸਾ ਦੇ ਵਿੱਚ ਐਂਟਰ ਕਰ ਗਏ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਨੂੰ ਐਸੀ ਕੋਈ ਬਾਉਂਡਰੀ ਬਾਉਂਡਰੀ ਬਣੀ ਹੋਊਗੀ ਜਾਂ ਕੋਈ ਚੈੱਕ ਪੋਸਟ ਬਣੀ ਹੋਊਗੀ। ਆ ਭਾਈ ਉੜੀਸਾ, ਹੁਣ ਇੱਥੇ ਬੋਲੀ ਬਦਲ ਜਾਣੀ ਆ, ਆ ਲਿਪੀ ਬਦਲ ਜਾਣੀ ਆ, ਕਲਚਰ ਬਦਲ ਜੂਗਾ, ਗੱਡੀਆਂ ਦੇ ਨੰਬਰ ਬਦਲ ਜਾਣਗੇ। ਗੱਡੀਆਂ ਦੇ ਨੰਬਰ ਸ਼ੁਰੂ ਹੁੰਦੇ ਨੇ ਉੜੀਸਾ ਦੇ ਵਿੱਚ ਜੀ ਓ ਡੀ। ਬਾਕੀ ਆ ਮੰਦਿਰ ਕਿੱਡਾ ਸੋਹਣਾ। ਬਾਕੀ ਜਿਹੜੀ ਬਾਰਡਰ ਤੇ ਪਿੰਡ ਵਸਦੇ ਹੁੰਦੇ ਨੇ ਜਾਂ ਬਾਰਡਰ ਤੇ ਸਟੇਟਾਂ ਨੇ, ਤਾਂ ਉਹਨਾਂ ਦੀ ਬੋਲੀਆਂ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਹੁੰਦਾ। ਇਸ ਟਾਈਮ ਆਪਾਂ ਇੱਕ ਮੰਦਿਰ ਦੇ ਵਿੱਚ ਆ ਗਏ ਆ ਜੀ। ਇਸ ਟਾਈਮ ਆਪਾਂ ਉੜੀਸਾ ਦੇ ਵਿੱਚ ਐਂਟਰ ਕਰ ਗਏ ਆ ਜੀ। ਉੜੀਸਾ ਦਾ ਬਾਰਡਰ ਇੱਥੋਂ ਚਾਰ ਕਿਲੋਮੀਟਰ ਆ ਤੇ ਰਾਹ ਦੇ ਵਿੱਚ ਇੱਕ ਟੈਂਪਲ ਆਇਆ ਜੀ, ਮੰਦਿਰ ਬਣਿਆ ਹੋਇਆ। ਰਾਤ ਵੀ ਮੈਨੂੰ ਬਾਈ ਜੀ ਦਾ ਮੰਦਿਰ, ਬਾਈ ਜੀ ਦਾ ਫੋਨ ਆਇਆ ਸੀ, ਬਾਈ ਸਤੀਸ਼ ਜੀ ਦਾ। ਉਹ ਕਹਿੰਦੇ ਵੀ ਰਾਹ ਦੇ ਵਿੱਚ ਜਦੋਂ ਤੁਸੀਂ ਉੜੀਸਾ ਦਾ ਬਾਰਡਰ ਕ੍ਰਾਸ ਕਰੋਗੇ ਨਾ, ਪੰਜ ਸੱਤ ਮਿੰਟ ਬਾਅਦ ਇੱਕ ਮੰਦਿਰ ਆਊਗਾ ਸੱਜੇ ਹੱਥ, ਤੇ ਤੁਸੀਂ ਉਹ ਮੰਦਿਰ 'ਚ ਜਾ ਕੇ ਆਇਓ। ਇਹ ਮੰਦਿਰ ਉਹਨਾਂ ਨੇ ਬਣਾਇਆ ਹੋਇਆ ਜੀ, ਬਾਈ ਸਤੀਸ਼ ਜੀ ਨੇ। ਆਹ ਨਾਮ ਲਿਖਿਆ ਹੋਇਆ ਲੇਟ ਚਮਨ ਲਾਲ ਸ਼ਰਮਾ, ਲੇਟ ਸ਼੍ਰੀਮਤੀ ਕ੍ਰਿਸ਼ਨਾ ਸ਼ਰਮਾ, ਇਹ ਉਹਨਾਂ ਦੇ ਮਾਤਾ ਪਿਤਾ ਦਾ ਨਾਮ ਆ। ਇੱਧਰਲੇ ਪਾਸੇ ਲਿਖਿਆ ਹੋਇਆ ਲੇਟ ਸੋਮਨਾਥ ਸ਼ਰਮਾ, ਇਹ ਉਹਨਾਂ ਦੇ ਦਾਦਾ ਜੀ ਦਾ ਨਾਮ ਆ। ਯਾਰ ਇਹ ਕੌਣ ਸੀ ਭਾਸ਼ਾ ਲਿਖੀ ਹੈ? ਇਹ ਬੰਗਾਲੀ ਹੈ? ਅੱਛਾ ਹਾਂ, ਬੰਗਾਲੀ ਭਾਸ਼ਾ ਲਿਖੀ ਹੋਈ ਆ। ਮੈਨੂੰ ਲੱਗਾ ਕਿਤੇ ਉੜੀਸਾ ਚ ਆ ਗਏ ਆ ਵੀ ਕਿਤੇ ਉੜੀਸਾ ਭਾਸ਼ਾ ਨਾਲ ਲਿਖੀ ਹੋਵੇ। ਤੇ ਉਹ ਸਾਹਮਣੇ ਮੰਦਿਰ ਬਣਿਆ ਹੋਇਆ ਜੀ।
ਕਾਲੀ ਮਾਤਾ ਦਾ ਟੈਂਪਲ ਹੈ ਇਹ, ਔਰ ਰਿਫਲੈਕਸ਼ਨ ਪੈ ਰਹੀ ਹੈ ਸ਼ੀਸ਼ੇ ਦੀ। ਦਰਵਾਜ਼ਾ ਆਪਾਂ ਖੁਲਾ ਲਿਆ ਜੀ, ਅੰਦਰ ਤੁਹਾਨੂੰ ਆਪਾਂ ਮੰਦਿਰ ਦੇ ਦਰਸ਼ਨ ਕਰਵਾ ਦਈਏ। ਇਹ ਕਾਲੀ ਮਾਤਾ ਦਾ ਟੈਂਪਲ ਹੈ ਨਾ?
काली माता।
ਠੀਕ ਹੈ। ਉਧਰਲੇ ਪਾਸੇ ਸ਼ਿਵਲਿੰਗ ਬਣਿਆ ਹੋਇਆ। ਤੇ ਜਦੋਂ ਰਾਤ ਮੈਨੂੰ ਬਾਈ ਸਤੀਸ਼ ਜੀ ਦਾ ਫੋਨ ਆਇਆ ਨਾ, ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਇਸ ਮੰਦਿਰ ਦਾ ਉਹਨਾਂ ਨੂੰ ਸੁਪਨਾ ਆਇਆ ਸੀ, ਤੇ ਜਦੋਂ ਸੁਪਨਾ ਆਇਆ ਫਿਰ ਉਹਨਾਂ ਨੇ ਇਹ ਮੰਦਿਰ ਦਾ ਮਤਲਬ ਤੁਸੀਂ ਕਹਿ ਲਓ ਵੀ ਨਿਰਮਾਣ ਹੀ ਕਰਵਾਇਆ ਆਪਦੇ ਮਾਤਾ ਪਿਤਾ ਦੀ ਯਾਦ ਦੇ ਵਿੱਚ। ਤੇ ਬਾਹਰਲੇ ਪਾਸੇ ਉਹਨਾਂ ਦੇ ਦਾਦਾ ਜੀ ਦਾ ਨਾਮ ਵੀ ਲਿਖਿਆ ਹੋਇਆ। ਕਾਲੀ ਮਾਤਾ ਦਾ ਮੰਦਿਰ ਆ, ਥੱਲੇ ਸ਼ਿਵਲਿੰਗ ਵੀ ਬਣਿਆ ਹੋਇਆ, ਜਮਾ ਉੜੀਸਾ ਦੇ ਬਾਰਡਰ ਤੇ ਆ। ਤੇ ਫਿਲਹਾਲ ਨਹੀਂ, ਮੈਂ ਬਾਈ ਜੀ ਨਾਲ ਗੱਲ ਕਰਕੇ ਹੋਰ ਵੀ ਇਨਫੋਰਮੇਸ਼ਨ ਲੈ ਕੇ ਤੁਹਾਨੂੰ ਮੈਂ ਦੱਸ ਦਿੰਦਾ, ਤੇ ਪਰ ਇੰਨੀ ਉਹਨਾਂ ਨੇ ਮੈਨੂੰ ਗੱਲ ਰਾਤ ਜ਼ਰੂਰ ਦੱਸੀ ਸੀ। ਇਸ ਟਾਈਮ ਆਪਾਂ ਬਿਲਕੁਲ ਉੜੀਸਾ ਦੇ ਬਾਰਡਰ ਤੇ ਖੜੇ ਹਾਂ, ਇੱਥੋਂ ਦੋ ਚਾਰ ਕਿਲੋਮੀਟਰ ਉੜੀਸਾ ਦਾ ਬਾਰਡਰ ਆ। ਇੱਧਰ ਆ ਸੀ ਇਹ ਵਾਲਾ, ਇਹ ਇੱਥੇ ਵਾਲਾ ਨਾਮ ਲਿਖਿਆ ਹੋਇਆ ਜੀ ਉਹਨਾਂ ਦੇ ਪਿਤਾ ਜੀ ਦਾ ਚਮਨ ਲਾਲ ਸ਼ਰਮਾ, ਉਹਨਾਂ ਦੇ ਮਾਤਾ ਜੀ ਦਾ ਸ਼੍ਰੀਮਤੀ ਕ੍ਰਿਸ਼ਨਾ ਸ਼ਰਮਾ, ਸਵਰਗਵਾਸ ਹੋ ਗਏ ਨੇ ਦੋਨੇ। ਇੱਧਰਲੇ ਪਾਸੇ ਵੀ ਲੇਟ ਸੋਮਨਾਥ ਸ਼ਰਮਾ, ਇਹ ਉਹਨਾਂ ਦੇ ਦਾਦਾ ਜੀ ਦਾ ਨਾਮ ਆ। ਫਿਲਹਾਲ ਆਪਾਂ ਉੜੀਸਾ ਦੇ ਵਿੱਚ ਐਂਟਰ ਕਰ ਗਏ, ਤਾਂ ਬਾਈ ਜੀ ਨੇ ਮੈਨੂੰ ਕਿਹਾ ਵੀ ਜ਼ਰੂਰ ਮੰਦਿਰ ਨੂੰ ਦੇਖ ਕੇ ਜਾਇਓ ਤੇ ਵੀਡੀਓ ਬਣਾਇਓ, ਤੇ ਮੈਂ ਤੁਹਾਡੇ ਨਾਲ ਆਪਦੇ ਬੰਦੇ ਭੇਜੂੰਗਾ। ਇਹ ਬਾਈ ਵੀ ਫਿਰ ਇੱਥੇ ਮੈਨੂੰ ਛੱਡਣ ਹੀ ਆਏ ਨੇ। ਇਸ ਤੋਂ ਬਾਅਦ ਇਹ ਸਾਰੇ ਪਿੱਛੇ ਚਲੇ ਜਾਣਗੇ ਤੇ ਆਪਾਂ ਆਪਦਾ ਉੜੀਸਾ ਦਾ ਸਫ਼ਰ ਸ਼ੁਰੂ ਕਰ ਦਾਂਗੇ। ਇੱਧਰਲੇ ਪਾਸੇ अभी उड़ीसा की कौन सी डिस्ट्रिक्ट शुरू होगी यहाँ से? बालेसर। अभी बालेसर में हूँ, ये बालेसर डिस्ट्रिक्ट है। ਠੀਕ ਹੈ ਜੀ। ਬਾਈ ਜੀ ਨੇ ਕਿਹਾ ਸੀ ਵੀਡੀਓ ਬਣਾ ਲਿਓ, ਬਾਕੀ ਸਾਰਾ ਕੁਝ ਉੱਪਰ ਲਿਖਿਆ ਹੋਇਆ ਕਾਲੀ ਮੰਦਿਰ ਬੰਗਲਾ ਭਾਸ਼ਾ ਦੇ ਵਿੱਚ। ਕਹੇ ਤੁਹਾਡੇ ਬਹਾਨੇ ਅਸੀਂ ਵੀ ਦਰਸ਼ਨ ਕਰ ਲਾਂਗੇ। ਇਧਰਲੇ ਪਾਸੇ ਵੀ ਪੱਥਰ ਲੱਗੇ ਹੋਏ ਨੇ, ਉਹ ਤੇ ਵੀ ਲਿਖਿਆ ਲੇਟ ਚਮਨ ਲਾਲ ਸ਼ਰਮਾ। ਆਹ ਕੰਧ ਵੀ ਉਹੀ ਆ। ਹਾਂ, ਇਹਦਾ ਜਿੰਦਾ ਲੱਗਿਆ ਹੋਇਆ, ਜਿਵੇਂ ਕੋਈ ਵਾਸ਼ਰੂਮ ਵਗੈਰਾ ਹੁੰਦਾ ਨਾ, ਉਵੇਂ ਦੀ ਚੀਜ਼ ਬਣਾਈ ਹੋਈ ਆ। ਉੱਪਰ ਸ਼ੇਰ ਬਣੇ ਹੋਏ ਨੇ, ਉੱਪਰ ਤ੍ਰਿਸ਼ੂਲ ਲੱਗਿਆ ਹੋਇਆ। ਸਾਈਡ ਤੇ ਗੇੜਾ ਕੱਢ ਕੇ ਦੇਖਾਂ। ਹਾਂ, ਆਲੇ ਦੁਆਲੇ ਗੇੜਾ ਵੀ ਕੱਢ ਸਕਦੇ ਆ। ਚਲੋ ਠੀਕ ਹੈ, ਉਹ ਦੇਖ ਲੈਣਾ ਹਾਂ ਲੌਕ ਵਗੈਰਾ ਜੋ। ਹਾਂ ਠੀਕ ਹੈ ਜੀ, ਓਕੇ thank you. ਲਓ ਜੀ, ਵਨਸ ਅਗੇਨ ਸੋਲੋ ਰਾਈਡ ਆਪਣੀ ਸ਼ੁਰੂ ਹੋ ਗਈ ਹੈ ਜੀ। ਉੜੀਸਾ ਦੇ ਵਿੱਚ ਐਂਟਰ ਕਰ ਗਏ ਆ। ਉੜੀਆ ਭਾਸ਼ਾ ਇੱਥੇ ਬੋਲੀ ਜਾਂਦੀ ਆ। ਹੁਣ ਤੱਕ ਤਿੰਨ ਚਾਰ ਬੰਦੇ ਮਿਲੇ ਨੇ ਤੇ ਸਾਰਿਆਂ ਨੇ ਹੱਸ ਕੇ ਬੁਲਾਇਆ। ਖੁਸ਼ ਹੁੰਦੇ ਨੇ, ਹੈਰਾਨ ਵੀ ਹੁੰਦੇ ਨੇ ਵੀ ਇਕੱਲਾ ਘੁੰਮ ਰਿਹਾ ਤੇ ਪੰਜਾਬ ਤੋਂ ਮੋਟਰਸਾਈਕਲ ਲੈ ਕੇ ਆਇਆ ਬਈ। ਸਾਰਿਆਂ ਦਾ ਮਤਲਬ ਅੱਡ ਅੱਡ ਹਨਾ। ਕਈ ਵਾਰ ਜਿਹੜੇ ਜਿਨ੍ਹਾਂ ਵਾਸਤੇ ਨਾਰਮਲ ਗੱਲਾਂ ਨੇ ਉਹਨਾਂ ਨੂੰ ਨਾਰਮਲ ਲੱਗਦੀਆਂ ਨੇ, ਜਿਨ੍ਹਾਂ ਵਾਸਤੇ ਵੱਡੀਆਂ ਗੱਲਾਂ ਨੇ ਉਹ ਹੈਰਾਨ ਵੀ ਹੁੰਦੇ ਨੇ। ਤੇ ਮੈਪ ਆਪਾਂ ਲਾ ਲਿਆ ਜੀ ਬਲਾਸਰ ਦਾ, ਬਲਾਸਰ ਤੱਕ ਆਪਾਂ ਜਾਵਾਂਗੇ। ਇਹ ਡਿਸਟ੍ਰਿਕਟ ਵੀ ਬਲਾਸਰ ਆ, ਮੇਨ ਹੈੱਡਕੁਆਟਰ 'ਚ ਜਾਵਾਂਗੇ। ਇਹ ਵੀ ਕਿਹਾ ਜਾਂਦਾ ਕਿ ਬਲਾਸਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ ਨੇ ਜਦੋਂ ਉਹ ਪੁਰੀ ਵਾਲੀ ਸਾਈਡ ਨੂੰ ਜਾ ਰਹੇ ਸੀ। ਇੱਥੇ ਦੇਖਦੇ ਹਾਂ ਪੈਟਰੋਲ ਦਾ ਕੀ ਰੇਟ ਚੱਲਦਾ।
ओ अच्छा जी। यार नॉर्मल पेट्रोल है, नॉर्मल
नॉर्मल स्पीड
स्पीड वाला कितना है?
स्पीड वाला एक सौ आठ रुपया छियानवे पैसे।
आपने नॉर्मल वाला डालना है, एक सौ एक रुपये वाला डालना।
एक सौ एक रुपया एक सौ एक रुपया सेवेंटी नाइन।
हाँ, आपको गूगल पे कर देंगे।
हाँ ठीक है।
ठीक है, चलो।
हाँ
हैं फुल का फुल डाल दो, फुल कर दो।
कितना
ਇਹ ਖਾਂਦੇ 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 ਰੋਟੀ ਖਾ ਲਈਏ। ਇੱਧਰ ਪਿੱਛੇ ਚੱਲ ਰਿਹਾ ਜੀ ਨੈਸ਼ਨਲ ਹਾਈਵੇ ਸੋਲਾਂ, ਐਨ ਐਚ ਸੋਲਾਂ। ਨੀਂਦ ਜੀ ਆਉਣ ਲੱਗੀ ਹਾਈਵੇ ਤੇ, ਬੋਰ ਹੋਣ ਲੱਗ ਜਾਂਦੇ ਆ। ਵੈਸੇ ਰਾਹ ਵਧੀਆ ਨੇ, ਸੜਕਾਂ ਠੀਕ ਨੇ, ਖੁੱਲਾ ਖੁੱਲਾ ਏਰੀਆ, ਛਾਵੇਂ ਖੜ ਕੇ ਹਵਾ ਠੀਕ ਲੱਗਦੀ ਹੈ। ਧੁੱਪੇ ਮਾੜੀ ਜੀ ਗਰਮੀ ਹੈਗੀ ਆ, ਤੀਹ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਹੈਗਾ, ਪਰ ਹਵਾ ਛਾਂ ਦੇ ਵਿੱਚ ਠੰਡੀ ਚੱਲ ਰਹੀ ਆ। ਇੱਥੋਂ ਬਲਾਸੌਰ ਹਜੇ ਆਪਣੇ ਕੋਲ ਪਿਆ ਇੱਕ ਘੰਟੇ ਦਾ ਰਾਹ ਪਿਆ ਬਲਾਸੌਰ ਦਾ। ਹੌਲੀ ਹੌਲੀ ਚੱਲਦੇ ਆ। ਬਾਹਲੇ ਕੰਫਰਟ 'ਚੋਂ ਉੱਠ ਕੇ ਆਇਆ ਨਾ ਹੁਣ, ਤਾਂ ਮੇਰੀ ਸਲਾਹ ਬਣਦੀ ਸੀ, ਮੈਂ ਸੋਚੀ ਆਇਆ ਸੀ ਵੀ ਕਿਤੇ ਟੈਂਟ ਲਾਵਾਂਗੇ ਢਾਬੇ ਤੇ, ਵੀ ਉੱਥੇ ਰੋਟੀ ਪਾਣੀ ਛਕ ਲਾਂਗੇ, ਉੱਥੇ ਟੈਂਟ ਲਾ ਲਾਂਗੇ। ਪਰ ਹੁਣ ਮੈਨੂੰ ਐ ਲੱਗੀ ਜਾਂਦਾ ਵੀ ਟੈਂਟ ਰਹਿਣ ਦਿੰਦੇ ਆ ਯਾਰ, ਹੋਟਲ ਲੈ ਕੇ ਕਿਤੇ ਰਹਿੰਦੇ ਆ, ਕਿਉਂਕਿ ਕੰਫਰਟ 'ਚੋਂ ਆਏ ਆ ਉੱਠ ਕੇ ਤਾਂ ਕੰਫਰਟ ਛੱਡਣਾ ਤੇ ਇੱਕੋ ਦਮ ਹੌਲੀ ਹੌਲੀ ਐਡਜਸਟ ਕਰਨਾ ਔਖਾ ਹੋ ਜਾਂਦਾ। ਬਾਕੀ ਜਦੋਂ ਪੁਰੀ ਵਾਲੇ ਪਾਸੇ ਜਾਣਾ, ਉੱਥੇ ਤਾਂ ਆਪਣਾ ਇੰਤਜ਼ਾਮ ਹੋਇਆ ਪਿਆ ਸਾਰਾ, ਉੱਥੇ ਤਾਂ ਆਪਾਂ ਹੋਟਲਾਂ 'ਚ ਹੀ ਰੁਕਾਂਗੇ। ਤੇ ਪੁਰੀ ਪਹੁੰਚਣ ਤੇ ਵੀ ਹਜੇ ਆਪਾਂ ਤਿੰਨ ਚਾਰ ਦਿਨ ਲਾਵਾਂਗੇ। ਠੀਕ ਆ ਉੜੀਸਾ, ਫਸਟ ਇੰਪ੍ਰੈਸ਼ਨ ਜਿਹਨੂੰ ਕਹਿ ਦਈਏ ਨਾ, ਪਹਿਲੀ ਝਲਕ, first impression is the last impression ਹੋ ਜਾਂਦਾ। ਪਹਿਲੀ ਝਲਕ ਮੈਨੂੰ ਠੀਕ ਲੱਗੀ। ਹਜੇ ਬੰਦਿਆਂ ਬੰਦਿਆਂ ਨਾਲ ਤਾਂ ਮੇਰਾ ਕੋਈ ਵਾਹ ਪਿਆ ਨਹੀਂ, ਉਹ ਵੀ ਜਦੋਂ ਪਊਗਾ ਬਾਕੀ ਉਦੋਂ ਪਤਾ ਲੱਗੂ। ਫਿਲਹਾਲ ਏਰੀਆ ਮੈਨੂੰ ਵਧੀਆ ਲੱਗਿਆ ਇਹ, ਐ ਕੋਈ ਬਾਹਲਾ ਆਊਟ ਜਿਹਾ ਨਹੀਂ ਲੱਗਿਆ ਵੀ ਜਿਵੇਂ ਆਪਾਂ ਉੜੀਸਾ ਆਪਾਂ ਨੂੰ ਪਤਾ ਹੀ ਨਹੀਂ ਕਿੱਧਰ ਨੂੰ ਪੈਂਦਾ, ਅੱਧਿਆਂ ਨੂੰ ਤਾਂ ਸ਼ਾਇਦ ਪਤਾ ਹੀ ਨਾ ਹੋਵੇ। ਤੇ ਬਾਕੀ ਐਂ ਆ ਵੀ ਬਹੁਤ ਘੱਟ ਐਕਸਪਲੋਰ ਆ ਯਾਰ, ਲੋਕ ਬਹੁਤ ਘੱਟ ਇੱਥੇ ਘੁੰਮਣ ਆਉਂਦੇ ਨੇ, ਪਰ ਇੱਥੇ ਘੁੰਮਣ ਨੂੰ ਥਾਵਾਂ ਹੈਗੀਆਂ ਨੇ। ਇਧਰਲੇ ਪਾਸੇ ਸਾਰੇ ਖੇਤ ਨੇ, ਦੇਖੋ ਉਹ ਦੂਰ ਤੱਕ ਨਿਗਾਹ ਮਾਰੋ, ਝੋਨਾ ਲੱਗਿਆ ਹੋਇਆ ਸਾਰਾ। ਐਨ ਐਚ ਸੋਲਾਂ। ਉਧਰ ਸਾਹਮਣੇ ਮੇਨ ਰੋਡ ਚੱਲ ਰਿਹਾ ਜੀ ਚੇਨਈ ਕੋਲਕਾਤਾ ਹਾਈਵੇ, ਜਿਹਦੇ ਉੱਤੇ ਅੱਜ ਆਪਾਂ ਦਿਨੇ ਸਫ਼ਰ ਕਰ ਰਹੇ ਸੀ। ਰਾਹ 'ਚ ਜਾਂਦੇ ਜਾਂਦੇ ਇੱਥੇ ਇੱਕ ਢਾਬਾ ਆ ਗਿਆ ਸੀ। ਇਸ ਢਾਬੇ ਦਾ ਨਾਮ ਹੈਗਾ ਜੀ ਸ਼ੇਰੇ ਪੰਜਾਬ ਢਾਬਾ। ਬਾਈ ਹੋਰਾਂ ਨੂੰ ਪੁੱਛਿਆ, ਮੈਂ ਕਿਹਾ ਵੀ ਵੈਸੇ ਹੀ ਨਾਮ ਲਿਖਿਆ ਹੋਇਆ ਕਿ ਅਸਲੀ ਮਾਲਕ ਇਹਦਾ ਪੰਜਾਬ ਤੋਂ ਹੀ ਆ? ਉਹ ਕਹਿੰਦਾ ਵੀ ਹਾਂ ਪੰਜਾਬ ਤੋਂ ਹੀ ਨੇ, ਲੁਧਿਆਣੇ ਤੋਂ ਬਿਲੋਂਗ ਕਰਦੇ ਨੇ। ਉਹ ਲੁਧਿਆਣੇ ਕੇ ਹੈ ਨਾ ਜਿਨਕਾ ਇਹ ਹੈ, ਹੈ ਬਾਈ ਜੀ, ਉਹ ਲੁਧਿਆਣੇ ਕੇ ਬੰਦੇ ਹੈ ਨਾ ਜਿਨਕਾ ਇਹ ਹੈ? ਠੀਕ ਹੈ ਬਾਈ। ਤੇ ਬਾਈ ਹੋਰਾਂ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਵੀ ਇੱਥੇ ਅਸੀਂ ਰੋਟੀ ਪਾਣੀ ਛਕ ਲਾਂਗੇ ਤੇ ਟੈਂਟ ਲਾਉਣ ਨੂੰ ਮੈਨੂੰ ਥਾਂ ਦੇ ਦਿਓ। ਮੇਰੀ ਸਲਾਹ ਸੀ ਵੀ ਇੱਥੇ ਟੈਂਟ ਲਾ ਲਾਂਗੇ, ਪਰ ਬਾਈ ਕਹਿੰਦੇ ਵੀ ਉੱਪਰ ਸਾਡੇ ਹਾਲ ਬਣਿਆ ਹੋਇਆ, ਤੁਸੀਂ ਉੱਪਰ ਰਹਿ ਲਓ। ਇੱਥੇ ਕਮਰੇ ਵੀ ਹੈਗੇ ਨੇ, ਪਰ ਮੈਂ ਕਿਹਾ ਕਮਰੇ 'ਚ ਨਹੀਂ ਰਹਿਣਾ, ਆਪਾਂ ਟੈਂਟ ਲਾਵਾਂਗੇ, ਨਾਲੇ ਅੱਜ ਪਤਾ ਲੱਗ ਜੂਗਾ ਗਰਮੀ ਕਿੰਨੀ ਕੁ ਆ। ਜੇ ਅੱਜ ਮੈਨੂੰ ਗਰਮੀ ਲੱਗੀ ਫਿਰ ਅੱਗੇ ਆਪਾਂ ਕਿਤੇ ਵੀ ਜਾਣਾ ਅੱਗੇ ਟੈਂਟ ਨਹੀਂ ਲਾਉਂਦੇ। ਮੋਟਰਸਾਈਕਲ ਇਹਨਾਂ ਨੇ ਮੇਰਾ ਅੰਦਰ ਲਾਤਾ, ਉੱਪਰਲਾ ਸਮਾਨ ਮੈਂ ਅਨਲੋਡ ਕਰਤਾ, ਸਾਈਡਾਂ ਵਾਲਾ ਸਮਾਨ ਮੇਰਾ ਆਈਂ ਪਿਆ। ਉੱਪਰਲਾ ਜਿਹੜਾ ਬੈਗ ਸੀ ਉਹਦੇ ਵਿੱਚ ਮੇਰੇ ਚੱਪਲਾਂ ਹੋ ਗਈਆਂ, ਨਹਾਉਣ ਦਾ ਸਮਾਨ ਹੋ ਗਿਆ, ਉਹੋ ਜਿਹਾ ਕੁਛ ਹੁੰਦਾ। ਇਹਦੇ ਵਿੱਚ ਭਾਂਡੇ ਟੀਂਡੇ ਹੋ ਗਏ, ਟੂਲ ਕਿੱਟ ਹੋ ਗਈ ਜਾਂ ਐਕਸਟਰਾ ਕੱਪੜੇ ਜਿਹੜੇ ਹੁੰਦੇ ਨੇ, ਇਹੋ ਜਿਹਾ ਕੁਛ ਹੈ ਇਹਦੇ ਵਿੱਚ। ਇੱਧਰਲੇ ਪਾਸੇ ਮੁੰਡੇ ਫਿਲਮਾਂ ਦੇਖੀਆਂ ਨੇ। ਸਾਢੇ ਅੱਠ ਵਜੇ ਰੋਟੀ ਤਿਆਰ ਹੋ ਜੂਗੀ ਤੇ ਸਾਢੇ ਅੱਠ ਵਜੇ ਫਿਰ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਆਪਾਂ ਥੱਲੇ ਆ ਜਾਂਗੇ। ਇੱਥੇ ਲਾ ਲਿਆ ਜੀ ਆਪਾਂ ਆਪ ਦਾ ਟੈਂਟ। ਬਾਹਰ ਤਾਂ ਹਵਾ ਜੀ ਲੱਗਦੀ ਆ, ਇੱਥੇ ਥੋੜ੍ਹੀ ਜਿਹੀ ਗਰਮੀ ਲੱਗਦੀ ਆ ਮੈਨੂੰ। ਤੇ ਚਲੋ ਦੇਖਦੇ ਹਾਂ, ਟਾਈਮ ਟਾਈਮ ਦੀ ਗੱਲ ਆ। ਕੱਲ੍ਹ ਦੇਖੋ ਕਿੰਨੇ ਆਲੀਸ਼ਾਨ ਹੋਟਲ ਦੇ ਵਿੱਚ, ਰਿਜ਼ੋਰਟ ਦੇ ਵਿੱਚ ਪਏ ਸੀ ਤੇ ਅੱਜ ਆਪਣਾ ਤੰਬੂ ਆਪਾਂ ਕੱਢ ਲਿਆ। ਸੋ ਇਸ ਕਰਕੇ ਕਦੇ ਲਹਿੰਦੇ ਦੀ ਤੇ ਕਦੇ ਚੜ੍ਹਦੇ ਦੀ।